ਇਹ ਦੋ ਤਿੰਨ ਵਾਰੀ ਪਾਸਪੋਰਟ ਲੈਣ ਗਏ ਸੀਗੇ, ਸਾਨੂੰ ਪਤਾ ਲੱਗ ਗਿਆ ਵੀ ਉੱਥੇ ਪੰਜ ਛੇ ਮੁੰਡੇ ਮੁੜ ਆਏ ਸੀਗੇ ਉਹਨਾਂ ਨੇ।
ਹੂੰ
ਫਿਰ ਉਹਨਾਂ ਨੂੰ ਕੰਮ ਕੁੰਮ ਤੇ ਅਸੀਂ ਲਵਾ ਕੇ ਦਿੱਤਾ। ਫਿਰ ਇਹਨਾਂ ਨੇ ਮੈਨੂੰ ਡੁਪਲੀਕੇਟ ਟਿਕਟ ਕਰਾਤੀ, ਫਿਰ ਡੰਮੀ ਕਰਾ ਕੇ ਫਿਰ ਮੈਂ ਦਿੱਲੀ ਜਾ ਵੜਿਆ।
ਅੱਛਾ ਹੂੰ
ਫਿਰ ਇੱਕ ਵਾਰੀ ਮੁੜ ਆਇਆ, ਫਿਰ ਦੂਜੀ ਵਾਰ ਇਹਨਾਂ ਨੇ ਮੈਨੂੰ ਫਿਰ ਭੇਜਿਆ। ਮੈਂ ਭਰਿਆ ਸੀਗਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ। ਕੋਈ ਹੁਣ ਕਿੰਨੇ ਪੈਸੇ ਲੈਣੇ ਆ ਤੁਸੀਂ ਉਹਨਾਂ?
ਉਹਨਾਂ ਤੋਂ ਡੇਢ ਲੱਖ ਰੁਪਈਆ ਲੈਣਾ। ਮੈਨੂੰ ਕਹਿੰਦੇ ਸੀ ਦੋ ਵਾਰੀ ਦਿੱਲੀ ਦਾ ਕਿਰਾਇਆ ਵੀ ਦੇਵਾਂਗੇ।
ਹੂੰ
ਜਦੋਂ ਬਈ ਪਿਛਲੇ ਤੋਂ ਪਿਛਲੇ ਦਸ ਪੰਦਰਾਂ ਦਿਨ ਪਹਿਲਾਂ ਗੱਲ ਹੋਈ ਸੀਗੀ, ਉਦੋਂ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮੈਨੂੰ ਕਿਸੇ ਪਾਸੋਂ ਪੈਸੇ ਆਉਣੇ ਆ ਦੂਸਰੇ ਬੰਦੇ ਨਾਲ, ਕਿਉਂਕਿ ਇਹਨਾਂ ਨੇ ਸੱਠ ਹਜ਼ਾਰ ਰੁਪਏ ਮੇਰੇ ਤੋਂ ਲੈਣਾ ਹੈ, ਸੱਠ ਹਜ਼ਾਰ ਰੁਪਏ ਦੂਜੇ ਬੰਦੇ ਤੋਂ ਲੈਣਾ ਹੈ।
ਬਈ ਅਮ, ਬੇਬੇ ਬਾਪੂ ਕੀ ਕਰਦੇ?
ਮਜ਼ਦੂਰੀ ਕਰਦੇ।
ਅੱਛਾ, ਮਜ਼ਦੂਰੀ ਕਰਦੇ ਆ। ਕਿਵੇਂ ਪ੍ਰਬੰਧ ਕੀਤਾ ਸੀ ਬਾਈ ਇੰਨੇ ਪੈਸੇ?
ਬਈ ਵਿਆਜ ਤੇ ਫੜੇ ਸੀਗੇ ਸਾਰੇ ਯਾਰ।
ਹਾਂ।
ਹਾਂ।
ਦੋਸਤੋ, ਸਾਡੇ ਪੰਜਾਬ ਦੇ ਵਿੱਚ ਪ੍ਰਵਾਸ ਆ ਜਿਹੜਾ ਉਹ ਲਗਾਤਾਰ ਵੱਧ ਰਿਹਾ, ਕਿਉਂਕਿ ਇੱਥੇ ਰੁਜ਼ਗਾਰ ਨਾ ਹੋਣ ਕਰਕੇ ਹਰ ਇੱਕ ਨੌਜਵਾਨ ਇਹ ਚਾਹੁੰਦਾ ਕਿ ਮੈਂ ਆਪਣੇ ਪਰਿਵਾਰ ਨੂੰ ਸੈੱਟ ਕਰਨ ਦੇ ਲਈ ਕਿਤੇ ਬਾਹਰ ਚਲਾ ਜਾਵਾਂ, ਕਿਸੇ ਐਸੀ ਕੰਟਰੀ ਦੇ ਵਿੱਚ ਚਲਾ ਜਾਵਾਂ ਜਿੱਥੇ ਜਾ ਕੇ ਮੇਰਾ ਪਰਿਵਾਰ ਸੈੱਟ ਹੋ ਜੇ, ਰੋਟੀ ਡੰਗ ਦਾ ਆਸਰਾ ਜਿਹੜਾ ਉਹ ਪਰਿਵਾਰ ਨੂੰ ਕਰਾਂ ਤੇ ਮੈਂ ਆਪਣਾ ਘਰ-ਬਾਰ ਬਣਾਵਾਂ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਗੁਜ਼ਰ ਬਸਰ ਕਰ ਲਾਂ। ਪਰ ਕਈ ਵਾਰ ਅਜਿਹਾ ਹੁੰਦਾ ਕਿ ਇੱਕ ਤਾਂ ਵਿਅਕਤੀ ਪਹਿਲਾਂ ਹੀ ਅ, ਤੰਗੀਆਂ ਤੁਰਸ਼ੀਆਂ ਦੇ ਨਾਲ ਉਹਨਾਂ ਪੈਸਿਆਂ ਨੂੰ ਇਕੱਠੇ ਕਰਦਾ ਤੇ ਆਪਣੇ ਬਾਹਰ ਜਾਣ ਦਾ ਕੋਈ ਹੀਲਾ ਵਸੀਲਾ ਕਰਦਾ, ਕਿਉਂਕਿ ਇੱਥੇ ਉਹਦੇ ਕੋਲ ਰੁਜ਼ਗਾਰ ਨਹੀਂ ਹੁੰਦਾ। ਤਾਂ ਜਦੋਂ ਵਿਅਕਤੀ ਨਾਲ ਕਿਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਂਦੀ ਆ ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਉਹ ਸਾਰੀ ਗੱਲਬਾਤ ਇੱਕ ਇੰਟਰਵਿਊ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਨੌਜਵਾਨ ਦੇ ਨਾਲ, ਜਿਹੜਾ ਇੱਕ ਨੌਜਵਾਨ ਆ ਉਹਨੇ ਬਾਹਰ ਜਾਣ ਦੇ ਲਈ ਆਪਣਾ ਵੀਜ਼ਾ ਅਪਲਾਈ ਕੀਤਾ ਪਰ ਕਿਉਂ ਨਹੀਂ ਜਾ ਸਕਿਆ, ਕਾਰਨ ਕੀ ਰਿਹਾ, ਕੀ ਦਿੱਕਤਾਂ ਆਈਆਂ, ਕਿਵੇਂ ਪੈਸਾ ਇਕੱਠਾ ਕੀਤਾ, ਸਭ ਗੱਲਾਂ ਬਾਤਾਂ ਕਰਾਂਗੇ। ਬਾਈ ਮੇਰੇ ਨਾਲ ਮੌਜੂਦ ਆ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮਨਿੰਦਰ ਸਿੰਘ ਜੀ।
ਮਨਿੰਦਰ ਬਾਈ, ਤੁਸੀਂ ਕਿਹੜੀ ਕੰਟਰੀ ਜਾਣਾ ਸੀਗਾ ਤੇ ਕੀ ਕਾਰਨ ਆ ਵੀ ਜਿਹੜਾ ਤੁਸੀਂ ਅੱਜ ਸਾਨੂੰ ਬੁਲਾਇਆ?
ਠੀਕ ਹੈ ਬਈ, ਰਸ਼ੀਆ ਦਾ ਵੀਜ਼ਾ ਲਵਾਇਆ ਸੀਗਾ ਮੈਂ ਤੇ ਦੋ ਹਜ਼ਾਰ ਪੱਚੀ ਦੇ ਪਹਿਲੇ ਮਹੀਨੇ ਲਵਾਇਆ ਸੀਗਾ।
ਹੂੰ ਜੀ।
ਮੈਨੂੰ ਕਹਿੰਦੇ ਸੀਗੇ ਵੀ ਚਾਲੀਆਂ ਦਿਨਾਂ 'ਚ ਵੀ ਵੀਜ਼ਾ ਆ ਜਾਊਗਾ, ਵੀ ਚਾਲੀਆਂ ਦਿਨਾਂ 'ਚ ਤੈਨੂੰ ਭੇਜ ਦਾਂਗੇ।
ਹੂੰ ਜੀ।
ਫਿਰ ਲਾਰਾ ਲੱਪਾ ਲਾਉਂਦੇ ਰਹੇ। ਅਸੀਂ ਦੋ ਤਿੰਨ ਵਾਰੀ ਪਾਸਪੋਰਟ ਲੈਣ ਗਏ ਸੀਗੇ, ਸਾਨੂੰ ਪਤਾ ਲੱਗ ਗਿਆ ਵੀ ਉੱਥੇ ਪੰਜ ਛੇ ਮੁੰਡੇ ਮੁੜ ਆਏ ਸੀਗੇ ਉਹਨਾਂ ਨੇ।
ਹੂੰ
ਫਿਰ ਉਹਨਾਂ ਨੂੰ ਕੰਮ ਕੁੰਮ ਤੇ ਅਸੀਂ ਲਵਾ ਕੇ ਦਿੱਤਾ, ਵੀ ਰਹਿਣੀ ਸਹਿਣੀ ਮਾੜੀ ਸੀਗੀ, ਵੀ ਠੱਗੀ ਮਾਰੀ ਉਹਨਾਂ ਨਾਲ ਵੀ।
ਜੀ।
ਤੇ ਫਿਰ ਸਾਨੂੰ ਪਤਾ ਲੱਗ ਗਿਆ ਉਹਨਾਂ ਨੇ ਝੂਠੇ ਦਲਾਸੇ ਦਿੱਤੇ, ਅਸੀਂ ਫੇਰ ਮਗਰ ਲੱਗ ਗਏ।
ਹੂੰ
ਹਨਾ, ਪੈਸੇ ਭਰਤੇ ਸੀਗੇ ਪਹਿਲਾਂ ਹੀ ਅਸੀਂ। ਫਿਰ ਲਾਰੇ ਲਾਉਂਦੇ ਰਹੇ।
ਹੂੰ
ਫਿਰ ਇਹਨਾਂ ਨੇ ਮੈਨੂੰ ਡੁਪਲੀਕੇਟ ਟਿਕਟ ਕਰਾਤੀ, ਫਿਰ ਡੰਮੀ ਕਰਾ ਕੇ ਫਿਰ ਮੈਂ ਦਿੱਲੀ ਜਾ ਵੜਿਆ।
ਅੱਛਾ ਹੂੰ
ਫਿਰ ਇੱਕ ਵਾਰੀ ਮੁੜ ਆਇਆ, ਫਿਰ ਦੂਜੀ ਵਾਰ ਇਹਨਾਂ ਨੇ ਮੈਨੂੰ ਫੇਰ ਭੇਜਿਆ।
ਫੇਰ ਟਿਕਟ ਡੰਮੀ ਕਰਾਤੀ?
ਹਾਂ, ਫਿਰ ਨਕਲੀ ਟਿਕਟ ਕਰਾਤੀ।
ਜਦੋਂ ਜਦੋਂ ਤੁਸੀਂ ਦਿੱਲੀ ਗਏ ਆ ਬਾਈ, ਏਅਰਪੋਰਟ ਤੇ ਤੁਸੀਂ ਟਿਕਟ ਦਿਖਾਈ, ਤੁਹਾਨੂੰ ਉੱਥੇ ਕੀ ਕਿਹਾ ਉਹਨਾਂ ਨੇ?
ਮੈਂ ਕਰੰਸੀ ਐਕਸਚੇਂਜ ਕਰਾਉਣ ਗਿਆ ਸੀਗਾ, ਉਹਨਾਂ ਨੇ ਦੱਸਤਾ ਸੀਗਾ ਵੀ ਜਾਣੀ ਕਿ ਵੀ ਤੁਹਾਡੇ ਕੋਲੇ ਉਹ ਵੀ ਡਾਕੂਮੈਂਟ, ਮੈਨੂੰ ਟਰੈਵਲ ਡਾਕੂਮੈਂਟ ਵੀ ਨਹੀਂ ਦਿੱਤੇ ਸੀਗੇ ਇਹਨਾਂ ਨੇ।
ਅੱਛਾ, ਠੀਕ ਹੈ।
ਫੋਨ ਚੱਕਣੋਂ ਹੀ ਹਟ ਗਏ ਸੀਗੇ ਦੋ ਦਿਨ ਪਹਿਲਾਂ।
ਜਿਨ੍ਹਾਂ ਤੋਂ ਬਾਈ ਤੁਸੀਂ ਵੀਜ਼ਾ ਲਵਾਇਆ ਸੀ, ਕਿੰਨੇ ਪੈਸੇ ਭਰੇ ਸੀ ਤੇ ਉਹ ਬੰਦੇ ਕਿੱਥੋਂ ਦੇ ਆ?
ਇੱਕ ਤਾਂ ਹੈਗਾ ਬਾਘੇ ਪੁਰਾਣੇ ਦਾ ਮਨ।
ਜੀ।
ਲਵਪ੍ਰੀਤ ਨਾਂ ਉਹਦਾ, ਜੱਸੋਵਾਲ ਗਲੀ 'ਚ ਰਹਿੰਦਾ।
ਜੀ।
ਅਤੇ ਇੱਕ ਹੈਗਾ ਮੱਲਵਾਲ ਦਾ, ਜੋ ਉਹਦਾ ਹੈਗਾ ਜ਼ਿਲ੍ਹਾ ਫ ਜ਼ਿਲ੍ਹਾ ਹੈਗਾ ਫਿਰੋਜ਼ਪੁਰ।
ਹੂੰ ਨਾਮ, ਜ਼ਿਲ੍ਹਾ
ਹਾਂ, ਉਹਦਾ ਨਾਮ ਮਨਪ੍ਰੀਤ ਸਿੰਘ ਆ ਅਤੇ ਉਹਦੇ ਪਿਤਾ ਦਾ ਨਾਮ ਜਸਵੰਤ ਸਿੰਘ ਆ, ਉਹ ਏ ਏ ਐਸ I retire ਆ।
ਫਿਰੋਜ਼ਪੁਰ, ਠੀਕ ਹੈ। ਠੀਕ ਹੈ।
ਹਾਂਜੀ।
ਅੱਛਾ ਬਾਈ, ਤੁਸੀਂ ਉਹਨਾਂ ਤੱਕ ਕਿਵੇਂ ਪਹੁੰਚ ਕੀਤੀ ਆ? ਤੁਹਾਡੀ ਪਹੁੰਚ ਕਿਵੇਂ ਗਈ ਆ ਉਹਨਾਂ ਤੱਕ? ਮੰਨ ਲਓ ਜਿਵੇਂ ਆਪਣੇ ਇੱਥੇ ਹੋਰ ਵੀ ਬਹੁਤ ਸਾਰੇ ਮਤਲਬ ਏਜੰਟ ਨੇ, ਤੁਸੀਂ ਉਹਨਾਂ ਤੱਕ ਕਿਵੇਂ ਪਹੁੰਚ ਕੀਤੀ ਆ?
ਇੰਸਟਾਗ੍ਰਾਮ ਤੋਂ ਰੀਲ ਵੇਖੀ।
ਅੱਛਾ, ਮਤਲਬ ਇਹ ਪੰਗੇ ਆ ਜਿਹੜੇ ਇੰਸਟਾਗ੍ਰਾਮ ਦੇ ਪਾਏ ਹੋਏ ਆ ਵੀ ਇੰਸਟਾਗ੍ਰਾਮ ਤੇ ਜਿਹੜੀ ਮਸ਼ਹੂਰੀ ਆਉਂਦੀ ਆ, ਤੁਸੀਂ ਉਹਦੇ ਤੇ ਮੈਸੇਜ ਕਰਤਾ, ਉਸ ਤੋਂ ਬਾਅਦ ਤੁਹਾਡੀ ਗੱਲਬਾਤ ਹੁੰਦੀ ਰਹੀ ਆ।
ਹਾਂ, ਇੰਸਟਾਗ੍ਰਾਮ ਤੋਂ ਹੀ ਕਨੈਕਟ। ਹਾਂਜੀ। ਫਿਰ
ਕਿੰਨੇ ਸਮੇਂ ਬਾਅਦ ਇਹ ਸਾਰਾ ਪ੍ਰੋਸੈਸ ਸ਼ੁਰੂ ਹੋਇਆ ਬਾਈ?
ਠੀਕ ਇਹ ਬਈ ਮੈਂ ਵੀ ਹਫ਼ਤੇ ਕੁ 'ਚ ਗੱਲਬਾਤ ਕੀਤੀ ਉਹਨਾਂ ਨੇ, ਇੱਕ ਵਾਰੀ ਵੈਸੇ ਜਾ ਕੇ ਆਏ ਸੀਗੇ ਜੀ ਉਹਨਾਂ ਕੋਲੇ।
ਹਾਂ ਜੀ।
ਫਿਰ ਉਹ ਆਂਦੇ ਸੀਗੇ ਵੀ ਐਂ ਕਰਕੇ ਸਾਰਾ ਕੁਝ ਵੀ ਅਸੀਂ ਵੀ ਝੂਠੇ ਦਿਲਾਸੇ ਦਿੱਤੇ ਉਹਨਾਂ ਨੇ ਬਹੁਤ।
ਹੂੰ
ਫਿਰ ਅਸੀਂ ਐਂ ਵੀ ਵੀਜ਼ਾ ਲਵਾ ਲਿਆ, ਅਪਲਾਈ ਕਰਵਾ ਲਿਆ ਸੀਗਾ।
ਹੂੰ
ਫਿਰ ਮੇਰਾ ਵੀਜ਼ਾ ਆ ਗਿਆ ਜੀ, ਚਾਲੀਆਂ ਕੁ ਦਿਨਾਂ 'ਚ ਕੱਢਤਾ ਸੀਗਾ ਇਹਨਾਂ ਨੇ।
ਜੀ। ਵੀਜ਼ਾ ਤੁਹਾਡਾ ਸਹੀ ਸੀਗਾ? ਵੀਜ਼ਾ ਤਾਂ ਠੀਕ ਸੀਗਾ?
ਵੀਜ਼ਾ ਬਾ ਉਹਨਾਂ ਨੂੰ ਪਤਾ ਹੀ ਹੁਣ ਕੀ ਹਿਸਾਬ ਕਿਤਾਬ, ਜੇ ਸਹੀ ਹੁੰਦਾ ਤਾਂ ਮੈਨੂੰ ਚੜਾ ਦਿੰਦੇ।
ਹਾਂ।
ਹਾਂਜੀ।
ਬਈ ਕਿੰਨੇ ਪੈਸੇ ਭਰੇ ਅਮਨਿੰਦਰ ਤੁਸੀਂ?
ਮੈਂ ਭਰਿਆ ਸੀਗਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ।
ਠੀਕ ਆ।
ਹਾਂਜੀ।
ਕੋਈ ਹੁਣ ਕਿੰਨੇ ਪੈਸੇ ਲੈਣੇ ਆ ਤੁਸੀਂ ਉਹਨਾਂ ਤੋਂ?
ਉਹਨਾਂ ਤੋਂ ਡੇਢ ਲੱਖ ਰੁਪਈਆ ਲੈਣਾ। ਮੈਨੂੰ ਕਹਿੰਦੇ ਸੀ ਦੋ ਵਾਰੀ ਦਿੱਲੀ ਦਾ ਕਿਰਾਇਆ ਵੀ ਦੇਵਾਂਗੇ, ਜਿਹੜੇ ਪੈਸੇ ਆਂਦੇ ਸੀ ਵਿਆਜ 'ਤੇ ਫੜਿਆ ਸਾਰਾ ਕੁਝ ਕਰਕੇ ਦੇਵਾਂਗੇ ਅਸੀਂ।
ਹੂੰ ਬਈ ਬੇਬੇ ਬਾਪੂ ਕੀ ਕਰਦੇ ਆ?
ਮਜ਼ਦੂਰੀ ਕਰਦੇ।
ਅੱਛਾ, ਮਜ਼ਦੂਰੀ ਕਰਦੇ ਆ। ਕਿਵੇਂ ਪ੍ਰਬੰਧ ਕੀਤਾ ਸੀ ਬਾਈ ਇੰਨੇ ਪੈਸਿਆਂ ਦਾ?
ਬਈ ਵਿਆਜ 'ਤੇ ਫੜੇ ਸੀਗੇ ਸਾਰੇ ਯਾਰ।
ਹਾਂ।
ਹਾਂ।
ਅੱਛਾ, ਤੁਸੀਂ ਉਹਨਾਂ ਨੂੰ ਕਿਹਾ ਨਹੀਂ, ਸੰਪਰਕ ਨਹੀਂ ਹੋਇਆ ਵੀ ਇੰਨਾ ਟਾਈਮ ਲੰਘ ਗਿਆ, ਨਾ ਤੁਸੀਂ ਮੈਨੂੰ ਭੇਜਿਆ ਨਾ ਮੇਰੇ ਪੈਸੇ ਦੇ ਰਹੇ?
ਅਤੇ ਬਈ ਸਾਲ ਦੇ ਵਿੱਚ ਪਤਾ ਕ ਪਤਾ ਨਹੀਂ ਕਿੰਨੇ ਕੁ ਉਹਨਾਂ ਨੇ ਗੇੜੇ ਮਰਾਤੇ ਅਤੇ ਪਤਾ ਨਹੀਂ ਕਿੰਨੇ ਕੁ ਕਰਾਰ ਕਰ ਲਏ ਉਹਨਾਂ ਨੇ।
ਅੱਛਾ।
ਬਸ ਜਦੋਂ ਕਰਾਰ ਕਰ ਲੈਂਦੇ ਆ, ਬਾਅਦ 'ਚ ਫੋਨ ਚੱਕਣੋਂ ਹਟ ਜਾਂਦੇ ਆ।
ਹੂੰ ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀਗੀ ਮੋਗੇ ਸਿਟੀ 'ਚ, ਉੱਥੇ ਕਰਾਰ ਕਰ ਲਿਆ ਸੀ, ਚੈੱਕ ਦੇ ਤੇ ਸੀਗੇ ਇਹਨਾਂ ਨੇ।
ਹੂੰ
ਉਹ ਤੋਂ ਬਾਅਦ ਜਦੋਂ ਕਰਾਰ ਆਇਆ, ਬਾਅਦ 'ਚ ਫੇਰ ਫੋਨ ਚੱਕਣੋਂ ਹਟ ਗਏ, ਕੋਈ ਨਹੀਂ।
ਅੱਛਾ, ਉਸ ਤੋਂ ਬਾਅਦ ਤੁਸੀਂ ਗਏ ਵੀ ਨਹੀਂ ਫਿਰ?
ਨਾ ਉਹਨਾਂ ਨੂੰ ਫੋਨ ਹੀ ਲਾਉਂਦੇ ਰਹੇ, ਬਾਅਦ 'ਚ ਫੋਨ 'ਤੇ ਕੰਟੈਕਟ ਹੀ ਨਹੀਂ ਹੋਇਆ ਗਾ, ਚੱਕਦੇ ਨਹੀਂ ਸੀਗੇ ਫੋਨ, ਲਾਰਾ ਲਾ ਦਿੰਦੇ ਸੀ, ਫਿਰ ਦਸਾਂ ਨੂੰ ਦੇ ਦਾਂਗੇ, ਵੀਹਾਂ ਨੂੰ ਦੇ ਦਾਂਗੇ।
ਹੂੰ
ਉਹ ਤੋਂ ਬਾਅਦ ਜਦੋਂ ਕਰਾਰ ਆਉਂਦਾ ਸੀ, ਉਦੋਂ ਫੋਨ ਚੱਕਣੋਂ ਹਟ ਜਾਂਦੇ ਸੀ।
ਅੱਛਾ।
ਹੂੰ, ਇਹਦੇ ਆਪਣੇ ਕੋਲੇ ਸਾਰੇ ਪ੍ਰੂਫ ਹੈਗੇ ਆ, ਥਾਣੇ ਦੇ, ਇਹਨਾਂ ਦੇ ਚੈੱਕ ਵੀ ਆਪਾਂ ਪੈਸੇ ਦਿੱਤੇ ਦੇ, ਸਾਰਾ ਆਪਣੇ ਕੋਲੇ ਸਟਾਮ ਆ ਸਰਕਾਰੀ,
ਹੂੰ ਜੀ। ਹੂੰ ਮਤਲਬ ਤੁਹਾਡੇ ਕੋਲੇ ਸਾਰੇ ਸਬੂਤ ਹੈਗੇ ਆ।
ਸਾਰੇ ਸਬੂਤ ਆਪਣੇ ਕੋਲੇ।
ਉਹਨਾਂ ਨੇ ਤੁਹਾਨੂੰ ਕੁਝ ਪੈਸੇ ਮੋੜੇ ਵੀ ਹੈ ਕਿ ਨਹੀਂ?
ਹਾਂ, ਮੋੜੇ ਆ ਬਈ।
ਉਹ ਇੱਕੇ ਵਾਰੀ ਦੇਤੇ ਕਿ ਜਾਂ ਕਿਵੇਂ?
ਨਾਮ ਖੋਰ ਖੋਰ ਕੇ ਦਿੱਤੇ ਆ ਬਈ, ਸਾਲ ਹੋ ਗਿਆ ਮੇਰੇ ਪੈਸੇ ਇੱਕ ਹਜ਼ਾਰ ਦਿੱਤੇ ਸੀ ਇਹਨਾਂ ਨੂੰ ਇਕੱਠੇ ਆ ਜੀ।
ਹੂੰ
ਅਤੇ ਸਾਲ ਹੋ ਗਿਆ, ਕਿਤੇ ਇਹਨਾਂ ਨੇ ਦਸ ਹਜ਼ਾਰ ਕਰਤਾ, ਕਿਤੇ ਵੀਹ ਹਜ਼ਾਰ ਕਰਤਾ, ਮੈਂ ਤਾਂ ਕਢਾ ਕਢਾ ਕੇ ਸੈਂਡ ਕੀ ਕੀਤੇ ਪੈਸੇ।
ਹੂੰ ਤੇ ਹੁਣ ਫਿਰ ਬਾਈ ਜਿੰਨਾਂ ਤੋਂ ਵਿਆਜ ਤੇ ਚੱਕੇ ਸੀ ਉਹ ਬੰਦੇ ਵੀ ਫਿਰ ਘਰੇ ਆਉਂਦੇ ਹੋਣਗੇ ਨਾ?
ਹਾਂ ਬਈ ਆਉਂਦੇ ਆ ਬਈ, ਤਿੰਨ ਹਜ਼ਾਰ ਮਹੀਨੇ ਦਾ ਵਿਆਜ ਭਰਦਾ ਸੀਗਾ ਮੈਂ, ਬਹੁਤ ਤੰਗ ਕੀਤਾ ਇਹਨਾਂ ਨੇ ਮੈਨੂੰ।
ਅੱਛਾ।
ਇਹਨਾਂ ਨੂੰ ਸਾਰੀ ਕੰਡੀਸ਼ਨ ਦੱਸੀ ਸੀ ਵੀ ਘਰ ਦੀ ਆਈ ਸਾਰੀ ਹੈ ਨਾ, ਵੀ ਐਂ ਕਰਕੇ ਬਈ ਮੈਂ ਸਾਰੇ ਪੈਸੇ ਵਿਆਜ 'ਤੇ ਫੜ ਕੇ ਲਾਉਣੇ ਆ।
ਹੂੰ ਜੀ।
ਹਾਂ ਬਈ।
ਕਿਹੜੇ ਦੇਸ਼ ਜਾਣਾ ਸੀਗਾ ਤੁਸੀਂ?
ਰਸ਼ੀਆ ਦਾ ਲਾਇਆ।
ਅੱਛਾ, ਰਸ਼ੀਆ ਦਾ ਲਵਾਇਆ ਸੀਗਾ।
ਹਾਂਜੀ।
ਹੁਣ ਫਿਰ ਹੁਣ ਕੀ ਮੰਗ ਕਰਦੇ ਹੋ ਤੁਸੀਂ? ਤੁਹਾਨੂੰ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਾਂ ਜਾਂ ਕੀ ਕਹਿਣਾ ਚਾਹੋਗੇ ਤੁਸੀਂ?
ਬਈ ਮੈਂ ਤਾਂ ਨਾ ਬਈ ਮੇਰੇ ਨਾਲ ਤਾਂ ਚੱਲ ਜਿਹੜਾ ਕੁਛ ਹੋਇਆ ਹੈ ਨਾ, ਵੀ ਅੱਗੋਂ ਇਹਨਾਂ ਤੋਂ ਬਚੋ।
ਹੂੰ ਹੂੰ
ਅਤੇ ਇਹ ਕਹਿ ਦਿੰਦਾ ਸੀਗਾ ਜਿਹੜਾ ਮਨਪ੍ਰੀਤ ਆ ਵੀ ਮੇਰਾ ਪਿਓ ਵੀ ਜਾ ਵੜਾ ਥਾਣੇ ਜਾ ਕਰਾ ਦੀ, ਮੇਰਾ ਕੀ ਕਰਾਉਣਾ ਵੀ ਮੇਰਾ।
ਅੱਛਾ, ਅੱਗੋਂ ਐਂ ਵੀ ਕਹਿੰਦੇ ਰਹੇ ਆ?
ਹਾਂ, ਜਾ ਵੜੀ ਥਾਣੇ, ਕੋਈ ਚੱਕਰ ਨਹੀਂ, ਸਾਡਾ ਆਪਦਾ ਹੀ ਆ ਥਾਣੇ ਵੀ।
ਹੂੰ ਠੀਕ ਹੈ, ਮਤਲਬ ਜੇ ਤੁਸੀਂ ਪੈਸਿਆਂ ਦੀ ਮੰਗ ਕਰਦੇ ਸੀ ਤਾਂ ਉੱਤੋਂ ਧਮਕਾਉਂਦੇ ਸੀਗੇ?
ਹਾਂ। ਧਮਕਾਉਂਦੇ ਸੀ ਬਈ, ਹਾਂ।
ਅੱਛਾ, ਫਿਰ ਤੁਸੀਂ ਹੁਣ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਕੀ ਹੋਣਾ ਚਾਹੀਦਾ?
ਬਈ ਇਹਨਾਂ ਤੇ ਬਈ ਕਾਰਵਾਈ ਕੀਤੀ ਜਾਵੇ ਪੂਰੀ, ਇਹ ਬਹੁਤ ਜਣਿਆਂ ਨੇ ਇਹਨਾਂ ਨੇ ਠੱਗੀਆਂ ਮਾਰੀਆਂ।
ਹੋਰ ਵੀ ਬੰਦੇ ਆ?
ਹਾਂ ਬਈ, ਮੁੱਦਕੀ ਦੇ ਪੰਜ ਛੇ ਜਣੇ, ਉਹਨਾਂ ਨਾਲ ਵੀ ਮਾਰੀਆਂ, ਬਹੁਤ ਜਣਿਆਂ ਨਾਲ ਠੱਗੀਆਂ ਮਾਰੀਆਂ ਇਹਨਾਂ ਨੇ, ਕਿਸੇ ਦੇ ਪੈਸੇ ਨਹੀਂ ਮੋੜੇ।
ਅੱਛਾ, ਠੀਕ ਹੈ।
ਮੁੱਦਕੀ ਤੋਂ ਪੰਜ ਜਣੇ ਸੀਗੇ, ਉਹਨਾਂ ਦਾ ਘੱਟੋ ਘੱਟ ਪੰਦਰਾਂ ਵੀਹ ਲੱਖ ਉਹਨਾਂ ਦਾ ਨੱਪ ਗਏ।
ਹੂੰ ਜੀ। ਦਫ਼ਤਰ ਕਿੱਥੇ ਸੀਗਾ ਬਾਈ ਇਹਨਾਂ ਦਾ?
ਇਹਨਾਂ ਦਾ ਮੋਗੇ ਸੀਗਾ ਕੋਟਕਪੂਰਾ ਰੋਡ ਤੇ, ਦਾ ਵੀਜ਼ਾ ਵਾਈਬਸ ਇਹਨਾਂ ਦਾ ਪੇਜ ਆ, ਦਾ ਵੀਜ਼ਾ ਵਾਈਬਸ।
ਪੇਜ ਆ, ਠੀਕ ਹੈ। ਤੇ ਦਫ਼ਤਰ ਵੀ ਉੱਥੇ ਹੀ ਆ?
ਹਾਂ, ਉੱਥੇ ਸੀ, ਹੁਣ ਤਾਂ ਚੱਕ ਕੇ ਦਫ਼ਤਰੋਂ, ਹੁਣ ਤਾਂ ਪਤਾ ਨਹੀਂ ਕਿੱਥੇ ਰਹਿੰਦੇ ਰਹਿੰਦੇ ਆ ਬਈ ਇਹ।
ਅੱਛਾ, ਤੁਸੀਂ ਦੁਬਾਰਾ ਨਹੀਂ ਗੇੜਾ ਮਾਰਿਆ ਕੋਈ?
ਮਾਰਦੇ ਆ, ਬਹੁਤ ਗੇੜੇ ਮਾਰੇ ਬਈ ਸਾਲ ਵਿੱਚ ਅਸੀਂ, ਇਦੂ ਜ਼ਿਆਦਾ ਘੱਟੋ ਘੱਟ ਪੰਜਾਹ ਹਜ਼ਾਰ ਦਾ ਤੇਲ ਹੀ ਬਾਲਤਾ ਉਹਨਾਂ ਨੇ ਪਿੱਛੇ।
ਅੱਛਾ।
ਹਾਂ, ਬਹੁਤ ਗੇੜੇ ਮਰਾਏ, ਸੱਦ ਕੇ ਥਾਣੇ ਜਾ ਵੜਾਂਦੇ ਸੀਗੇ, ਉੱਥੇ ਆਉਂਦੇ ਨਹੀਂ ਸੀਗੇ।
ਹੂੰ।
ਹੂੰ, ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਚੱਕਿਆ ਨਹੀਂ ਗਿਆ ਇਹਨਾਂ ਨੂੰ।
ਅੱਛਾ, ਨਾਲੇ ਕਹਿੰਦੇ ਯਾਰ ਪੁਲਿਸ ਤਾਂ ਇਨਸਾਫ ਕਰਦੀ ਹੁੰਦੀ ਆ।
ਬਈ ਕੋਈ ਇਨਸਾਫ ਨਹੀਂ ਕੀਤਾ, ਠੀਕ ਆ। ਉਹ ਸੱਦ ਕੇ ਮਾੜਾ ਮੋਟਾ ਸੱਦ ਲੈਂਦੇ ਸੀ, ਉਹ ਉਹਨਾਂ ਦੇ ਪੁਲਿਸ ਵਾਲਿਆਂ ਦੇ ਵੀ ਵੀਹ ਵਾਰੀ ਬੁਲਾਇਆ ਤੋਂ ਇੱਕ ਦੋ ਵਾਰੀ ਆਏ ਆ, ਬਸ ਉਹ ਮੁੜ ਜਾਂਦੇ ਸੀਗੇ।
ਹੂੰ ਹੂੰ ਹੂੰ।
ਇਕਰਾਰ ਕਰ ਲਿਆ ਪੈਸਿਆਂ ਦਾ, ਉਦੋਂ ਬਾਅਦ ਕੁਛ ਨਹੀਂ ਪੁਲਿਸ ਵਾਲਿਆਂ ਨੇ ਵੀ ਬਈ ਕੀਤਾ।
ਸੋ ਅਸੀਂ ਇਸ ਵੀਡੀਓ ਦੇ ਵਿੱਚ ਜਿਹੜੇ ਏਜੰਟ ਤੋਂ ਇਹ ਵੀਜ਼ਾ ਲਗਵਾਇਆ ਗਿਆ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਨੌਜਵਾਨ ਦੇ ਦੋਸ਼ ਆ ਕਿ ਸਾਡੇ ਨਾਲ ਠੱਗੀ ਵੱਜੀ ਆ, ਤਾਂ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਹਾਂਜੀ ਬਈ, ਕੌਣ?
ਬਾਈ ਮੇਰਾ ਨਾਮ ਸੁਖਪ੍ਰੀਤ ਆ, ਮੈਂ ਐਸ ਐਸ ਐਮ ਟੀ ਵੀ ਤੇ Maur Television ਤੋਂ ਪੱਤਰਕਾਰ ਗੱਲ ਕਰ ਰਿਹਾ।
ਹਾਂਜੀ ਹਾਂਜੀ ਬਈ।
ਵੀਰੇ ਇੱਕ ਮਾਮਲੇ ਸੰਬੰਧੀ ਤੁਹਾਡਾ ਪੱਖ ਲੈਣਾ ਸੀਗਾ ਅਸੀਂ।
ਹਾਂਜੀ, ਦੱਸੋ ਵੀਰੇ।
ਇੱਕ ਵੀਰੇ ਖਾਰੇ ਪਿੰਡ ਤੋਂ ਆ ਮੁੰਡਾ ਨੌਜਵਾਨ, ਮਨਿੰਦਰ ਸਿੰਘ ਆ ਉਹਦਾ ਨਾਮ।
ਹਾਂਜੀ ਹਾਂਜੀ ਵੀਰੇ।
ਉਹਨਾਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਤੋਂ ਵੀਜ਼ਾ ਲਗਵਾਇਆ ਸੀਗਾ
ਜੀ ਜੀ ਵੀਰੇ।
ਤੇ ਉਹਨਾਂ ਦਾ ਇਹ ਕਹਿਣਾ ਬਈ, ਅਸੀਂ ਉਹਨਾਂ ਦੀ ਅੱਜ ਵੀਡੀਓ ਕੀਤੀ ਸੀ, ਉਹਨਾਂ ਦਾ ਇਹ ਕਹਿਣਾ ਕਿ ਸਾਡੇ ਨਾਲ ਠੱਗੀ ਵੱਜੀ ਆ, ਨਾ ਤਾਂ ਸਾਨੂੰ ਬਾਹਰ ਭੇਜਿਆ ਤੇ ਨਾ ਸਾਡੇ ਹੁਣ ਪੈਸੇ ਵਾਪਸ ਕੀਤੇ ਜਾ ਰਹੇ ਆ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਬਈ ਪਹਿਲੀ ਗੱਲ ਤਾਂ ਇਹ ਵੀਰੇ ਵੀ ਉਹਨਾਂ ਦਾ ਵੀਜ਼ਾ ਲਵਾਤਾ ਹੋਇਆ ਸੀਗਾ, ਠੀਕ ਹੈ।
ਜੀ। ਹੂੰ।
ਆਪਾਂ ਇਹ ਗੱਲ ਉਹਨਾਂ ਨੂੰ ਵੀ ਪਤਾ ਵੀ ਜੈਨੂਅਨ ਵੀਜ਼ਾ ਸੀਗਾ, ਸਾਰਾ ਕੁਝ ਓਕੇ ਸੀਗਾ, ਠੀਕ ਹੈ। ਕਿਸੇ ਕਾਰਨਾਂ ਕਰਕੇ ਉਹ ਬੱਚੇ ਨੇ ਟਰੈਵਲ ਨਹੀਂ ਕੀਤਾ ਗਾ, ਆਪ ਟਰੈਵਲ ਨਹੀਂ ਕੀਤਾ।
ਜੀ।
ਆਪਾਂ ਨੂੰ ਇਹ ਨਹੀਂ ਕਿਹਾ ਵੀ ਆਪਾਂ ਟਰੈਵਲ ਨਹੀਂ ਕਰਵਾਏਗਾ, ਉਹਨੇ ਆਪ ਟਰੈਵਲ ਨਹੀਂ ਕੀਤਾ।
ਹੂੰ।
ਵੀਜ਼ਾ ਜੈਨੂਅਨ ਸੀ, all over India, all over, ਦਸ ਨਹੀਂ ਸੌ ਨਹੀਂ, ਅੰਬੈਸੀ ਜਾ ਕੇ ਵੈਰੀਫਾਈ ਕਰਾਉਣ ਉਹ, ਠੀਕ ਹੈ। ਵੀਜ਼ਾ ਜੈਨੂਅਨ ਸੀਗਾ, ਇਹ ਗੱਲ ਉਹ ਵੀ ਮੰਨਦੇ ਆ, ਉਹਨਾਂ ਨੇ ਆਨਲਾਈਨ ਚੈੱਕ ਵੀ ਕੀਤਾ, ਠੀਕ ਹੈ।
ਜੀ।
ਕਿਸੇ ਕਾਰਨਾਂ ਕਰਕੇ ਉਹਨੇ ਆਪ ਟਰੈਵਲ ਨਹੀਂ ਕੀਤਾ ਗਾ, ਸਮਾਂ ਲੰਘਾ ਲਿਆ ਸੀ ਉਹਨੇ। ਹੁਣ ਨੱਬੇ ਡੇਜ਼ ਦੀ ਵੈਲਿਡਿਟੀ ਵੈਲਿਡਿਟੀ ਹੁੰਦੀ ਹੈ ਕੋਈ ਵੀ ਵੀਜ਼ਾ ਹੈ, ਠੀਕ ਹੈ।
ਨਹੀਂ, ਉਹ ਕਹਿੰਦੇ ਬਾਈ ਮੈਂ ਦੋ ਵਾਰ ਦਿੱਲੀ ਗਿਆ ਪਰ ਮੇਰੀਆਂ ਟਿਕਟਾਂ, ਉਹ ਕਹਿੰਦੇ ਵੀ ਮੈਨੂੰ ਉੱਥੋਂ ਮੋੜਿਆ ਗਿਆ ਵੀ ਟਿਕਟਾਂ ਸਹੀ ਨਹੀਂ।
ਉਹਨੇ ਸਮ ਨਹੀਂ ਨਹੀਂ, ਦੋ ਦੋ ਵਾਰੀ ਬਾਈ ਕੋਈ ਨਹੀਂ ਗਿਆ ਗਾ, ਇੱਕ ਵਾਰੀ ਇੱਕ ਵਾਰੀ ਗਿਆ ਸੀ ਉਹ।
ਹੂੰ।
ਅਗਲੀ ਪਾਰਟੀ ਨੇ ਰਿਸਪੌਂਸਿਬਿਲਟੀ ਨਹੀਂ ਲਈ ਕਿ ਅੱਗੇ ਵੀਜ਼ਾ ਐਕਸਟੈਂਡ ਹੋਊਗਾ, because ਉਹਦੇ ਦਿਨ ਥੋੜੇ ਰਹਿ ਗਏ ਸੀਗੇ, ਚਾਲੀ ਦਿਨ ਪਹਿਲਾਂ ਟਰੈਵਲ ਕਰਨਾ ਹੁੰਦਾ ਹੈ, ਬਟ ਉਹਦੇ ਦਿਨ ਪੱਚੀ ਛੱਬੀ ਸੀਗੇ, ਠੀਕ ਹੈ।
ਜੀ। ਜੀ।
ਇਸ ਕਰਕੇ ਉਹਨੇ ਟਰੈਵਲ ਨਹੀਂ ਕੀਤਾ ਗਾ। ਟਰੈਵਲ ਕਰਨ ਤੋਂ ਬਾਅਦ ਉਹਦਾ ਆਪਣਾ ਇਹ ਨਿਬੜਿਆ ਸੀਗਾ ਵੀ ਤੁਹਾਡੀ ਪੇਮੈਂਟ ਜਿਹੜੀ ਆ, ਵੈਸੇ ਯੂਨੀਵਰਸਿਟੀ ਪੇਮੈਂਟ ਪੇਮੈਂਟ ਰਿਫੰਡ ਨਹੀਂ ਕਰਦੀ, ਠੀਕ ਹੈ।
ਹੂੰ।
ਜਿਹੜੀ ਪਾਰਟੀ ਤੋਂ ਆਪਾਂ ਵੀਜ਼ਾ ਲਗਵਾਇਆ ਸੀਗਾ, ਉਹ ਪਾਰਟੀ ਦਾ ਵੀ ਤੁਸੀਂ ਪੱਖ ਲੈ ਸਕਦੇ ਹੋ, ਠੀਕ ਹੈ। ਉਹਨਾਂ ਨੇ ਆਪਾਂ ਨੂੰ ਕੋਈ ਪੇਮੈਂਟ ਰਿਫੰਡ ਨਹੀਂ ਕੀਤੀ, ਬਟ ਆਪਾਂ ਜਿਹੜੀ ਇਹਨੂੰ ਪੇਮੈਂਟ ਰਿਫੰਡ ਕੀਤੀ ਹੈ ਨਾ, ਉਹ ਲਗਭਗ ਸਾਰੀ ਪੇਮੈਂਟ ਰਿਫੰਡ ਕਰਤੀ ਹੈ, ਜਿਹਦੇ ਚੋਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਸੀ, ਦੋ ਪਾਰਟਨਰ ਸੀਗੇ, ਇੱਕ ਲੱਖ ਵੀਹ ਹਜ਼ਾਰ ਰੁਪਇਆ, ਪੱਚੀ ਹਜ਼ਾਰ ਰੁਪਇਆ ਸਮਥਿੰਗ ਇੰਨੇ ਕੁ ਪੈਸੇ ਇਹਦੇ ਰਹਿੰਦੇ ਆ, ਬਾਕੀ ਦੇ ਪੈਸੇ ਦਿੱਤੇ ਹੋਏ ਆ, ਠੀਕ ਹੈ ਆਲਰੇਡੀ। ਉਹਦਾ ਆਪਾਂ ਉਹਦੇ ਉਹ ਸਿਕਿਉਰਿਟੀ ਬੇਸ ਤੇ ਉਹਦਾ ਆਪਾਂ ਚੈੱਕ ਦਿੱਤਾ ਹੋਇਆ ਇਹਨਾਂ ਨੂੰ ਕਿ ਜਦੋਂ ਤੁਹਾਡੇ ਪੈਸੇ ਦਿੱਤੇ, ਤੁਸੀਂ ਸਾਰਾ ਚੈੱਕ ਸਾਨੂੰ ਵਾਪਸ ਦੇ ਦਿਓ, ਠੀਕ ਹੈ।
ਹੂੰ। ਠੀਕ ਹੈ ਜੀ।
ਹੱਥ ਤੰਗ ਸੀ ਵੀਰੇ, ਉਸ ਚੱਕਰ ਕਰਕੇ। ਇਹ ਤਾਂ ਆਪਾਂ ਕਹਿੰਦੇ ਨਹੀਂ ਕਿ ਵੀ ਆਪਾਂ ਪੈਸੇ ਦੇਣੇ ਨਹੀਂ ਗੇ, ਆਪਾਂ ਅੱਜ ਵੀ ਕਹਿੰਦੇ ਆ, ਠੀਕ ਹੈ, ਆਪਣੀ ਰਿਕਾਰਡਿੰਗ ਕਰੋ, ਕੁਛ ਕਰੋ, ਠੀਕ ਹੈ, ਕੁਛ ਚਲਾ ਦਿਓ, ਠੀਕ ਹੈ।
ਹੂੰ। ਜੀ। ਹੂੰ।
ਮਤਲਬ ਇਹ ਆ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਪੈਸੇ ਨਹੀਂ ਦੇਣਗੇ, ਸਿਰਫ ਆਪਾਂ ਹੱਥ ਬੰਨ੍ਹ ਕੇ ਉਦੋਂ ਰਿਕੁਐਸਟ ਕੀਤੀ ਸੀ ਕਿ ਵੀਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਫਿਲਹਾਲ ਦੀ ਘੜੀ ਕੰਮ ਨਹੀਂ ਕਰ ਰਹੀ ਹੈ, ਠੀਕ ਹੈ, ਬਟ ਤੇਰੇ ਪੈਸੇ ਜੇ ਇੰਨੇ ਦੇਤੇ ਆ ਤਾਂ ਉਹ ਵੀ ਨਹੀਂ ਰਹਿੰਦੇਗੇ, ਠੀਕ ਹੈ, ਪੈਸੇ ਦੇ ਹੀ ਦੇਣੇ ਤੇਰੇ, ਠੀਕ ਹੈ।
ਜੀ। ਹੂੰ। ਜੀ, ਉਹਨਾਂ ਦਾ ਬਾਈ ਇਹ ਕਹਿਣਾ ਕਿ ਕਹਿੰਦੇ ਅਸੀਂ ਵਾਰ-ਵਾਰ ਫੋਨ ਕਰ ਰਹੇ ਹਾਂ, ਸਾਡਾ ਫੋਨ ਵੀ ਨਹੀਂ ਚੱਕਿਆ ਜਾ ਰਿਹਾ ਤੁਹਾਡੇ ਵੱਲੋਂ, ਉਹ ਕਹਿੰਦੇ।
ਰਿਐਲਿਟੀ ਆ ਬਈ, ਰਿਐਲਿਟੀ ਆ, ਸੱਚ ਆ ਉਹਨਾਂ ਦੀ ਕੋਈ, ਮੈਂ ਮੈਂ ਨਹੀਂ ਕਹਿੰਦਾ ਵੀ ਉਹ ਨਹੀਂ ਫੋਨ, ਅਸੀਂ ਉਹ ਫੋਨ ਕਰਦੇ ਆ ਤੇ ਨਹੀਂ। ਜਦੋਂ ਬਈ ਪਿਛਲੇ ਤੋਂ ਪਿਛਲੀ ਦਸ ਪੰਦਰਾਂ ਦਿਨ ਪਹਿਲਾਂ ਗੱਲ ਹੋਈ ਸੀਗੀ, ਉਦੋਂ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮੈਨੂੰ ਕਿਸੇ ਪਾਸੋਂ ਪੈਸੇ ਆਉਣੇ ਆ ਦੂਸਰੇ ਬੰਦੇ ਨਾਲ, ਕਿਉਂਕਿ ਇਹਨਾਂ ਨੇ ਸੱਠ ਹਜ਼ਾਰ ਰੁਪਏ ਮੇਰੇ ਤੋਂ ਲੈਣਾ, ਸੱਠ ਹਜ਼ਾਰ ਰੁਪਏ ਦੂਜੇ ਬੰਦੇ ਤੋਂ ਲੈਣਾ,
ਲੋਹੜੀ ਦਾ ਕਰਾਰ ਕੀਤਾ
ਜੀ।
ਠੀਕ ਹੈ, ਦੋ ਬੰਦੇ ਆ, ਠੀਕ ਹੈ।
ਹੂੰ।
ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਦੇ ਉਹ ਬੰਦੇ ਤੇ ਕੋਈ ਕਾਰਵਾਈ ਕਰ ਲਓ, ਮੈਨੂੰ ਕੋਈ ਦਿੱਕਤ ਨਹੀਂ, ਜਿਹੜੇ ਮੈਂ ਪੈਸੇ ਦੇਣੇ ਆ ਮੈਂ ਤੁਹਾਡੇ ਪੈਸੇ ਦੇਊਂਗਾ ਬਈ ਜੀ, ਹੱਥ ਬੰਨ੍ਹ ਕੇ ਦੇਊਂਗਾ, ਠੀਕ ਹੈ।
ਜੀ।
ਤੇ ਕਹਿੰਦੇ ਸੀ ਭਾਵੇਂ ਵੀਰੇ ਦੋ ਵਾਰ ਕੇ ਦੋ ਵਾਰੀ ਕਰਕੇ ਦੇ ਦਿਓ, ਜਿਵੇਂ ਮਰਜ਼ੀ ਦੇ ਦਿਓ। ਮੈਂ ਕਿਹਾ ਵੀਰੇ ਦੇਊਂਗਾ ਤੁਹਾਡੇ ਪੈਸੇ, ਠੀਕ ਹੈ।
ਜੀ।
ਹੱਥ ਵੀਰੇ ਤੰਗ ਹੋਣ ਕਰਕੇ ਤੁਹਾਡੇ ਅੱਗੇ ਵੀ ਰਿਕੁਐਸਟ, ਉਹਨਾਂ ਅੱਗੇ ਵੀ ਰਿਕੁਐਸਟ ਸੀ ਮੇਰੀ ਵੀ ਵੀਰੇ ਪੈਸੇ ਤੁਹਾਨੂੰ ਮਿਲ ਜਾਣਗੇ, ਸਮਾਂ ਦੇ ਦਿਓ ਥੋੜਾ ਜਿਹਾ, ਠੀਕ ਹੈ।
ਜੀ।
ਚਲੋ ਠੀਕ ਹੈ, ਸਮਾਂ ਉਹਨਾਂ ਦਾ ਉਹਨਾਂ ਨੇ ਆਪਾਂ ਨੂੰ ਵਾਧੂ ਦਿੱਤਾ, ਇਹ ਨਹੀਂ ਕਹਿੰਦੇ ਕਿ ਉਹਨਾਂ ਦੀ ਪਿੱਠ ਹੁੰਦੀ, ਆਪਾਂ ਨੂੰ ਵਾਧੂ ਸਮਾਂ ਦਿੱਤਾ ਉਹਨਾਂ ਨੇ, ਠੀਕ ਹੈ।
ਹੂੰ।
ਬਟ ਇਹ ਸੀਗਾ ਵੀ ਵੀਰੇ ਵੀ ਹੱਥ ਤੰਗ ਕਰਕੇ ਨਹੀਂ ਪੈਸੇ ਦਿੱਤੇ ਗਏ, ਕਿ ਹੋਰ ਕੋਈ ਗੱਲ ਨਹੀਂ, ਆਪਾਂ ਕੋਈ ਪੈਸੇ ਮੁੱਕਰੇ ਨਹੀਂ ਉਹਨਾਂ ਦੇ ਵੀ ਆਪਾਂ ਪੈਸੇ ਮੁੱਕਰਦੇ ਆ, ਆਪਾਂ ਦੇਣੇ ਨਹੀਂ ਜਾਂ ਨਹੀਂ। ਆਪਣੇ ਸਪੈਸ਼ਲੀ ਉਹਨਾਂ ਕੋਲੇ ਮੇਰਾ H D F C bank ਦਾ ਚੈੱਕ ਆ ਉਹਨਾਂ ਕੋਲੇ, ਠੀਕ ਹੈ।
ਜੀ।
ਉਹ ਜਦੋਂ ਵੀ ਉੱਤੇ ਕਾਰਵਾਈ ਕਰ ਸਕਦੇ ਆ ਚੈੱਕ ਤੇ, ਬਟ ਮੈਂ ਨਹੀਂ ਮੁੱਕਰਦਾ ਵੀ ਮੈਂ ਪੈਸੇ ਨਹੀਂ ਦੇਣੇਗੇ, ਠੀਕ ਹੈ।
ਹੂੰ। ਬਾਈ ਉਹਨਾਂ ਦਾ ਇਹ ਕਹਿਣਾ, ਉਹ ਕਹਿੰਦੇ ਚੈੱਕ ਬਾਉਂਸ ਹੋ ਗਿਆ।
ਮੈਂ ਉਹਨੂੰ ਕਿਹਾ ਸੀ ਵੀਰੇ ਮੈਨੂੰ ਟਾਈਮ ਦੇ ਦੇ ਇਸ ਮਹੀਨੇ ਦੇ।
ਸਾਲ ਹੋ ਗਏ, ਬਹੁਤ ਕਰਾਰ ਕੀਤੇ ਨੇ।
ਵੀਰੇ, ਉਹ ਕਹਿੰਦੇ ਸਾਡਾ ਚੈੱਕ ਹੀ ਬਾਉਂਸ ਹੋ ਗਿਆ ਤਾਂ।
ਕੋਈ ਹਾਂ ਬਹੁਤ ਸੋਹਣਾ ਹੀ ਸੀ ਵੀਰੇ ਉਹਨਾਂ ਨੇ ਨਾ, ਫਿਰ ਉਹ ਐ ਸੀਗਾ ਵੀ ਪੇਮੈਂਟ ਤਾਂ ਹੈ ਨਹੀਂ ਸੀਗੀ, ਜੇ ਪੇਮੈਂਟ ਹੀ ਹੁੰਦੀ ਤਾਂ ਫਿਰ ਤਾਂ ਆਪਾਂ ਇਹਨਾਂ ਦਾ ਚੈੱਕ ਹੀ ਲੱਗ ਜਾਣਾ ਸੀਗਾ ਨਾ।
ਜੀ।
ਉਹ ਜਿੰਨੀ ਵੀ ਪੇਮੈਂਟ ਸੀਗੀ ਜਿਹੜੀ ਹੈ ਨਾ, ਹੁਣ ਹੁਣ ਤਾਂ ਪੇਮੈਂਟ ਹੀ ਕੁਛ ਨਹੀਂ ਰਹਿ ਗਈ ਸੀਗੀ, ਹੁਣ ਤਾਂ
ਹੂੰ। ਜੀ।
ਸਾਲ ਪਤਾ ਨੀ ਕਿੰਨੇ ਕੁ ਕਰਾਰ ਕਰ ਲਏ ਇਹਨਾਂ ਨੇ,
ਸੱਠ ਹਜ਼ਾਰ ਰੁਪਏ ਪੇਮੈਂਟ, ਪੈਂਹਠ ਹਜ਼ਾਰ ਰੁਪਏ ਰਹਿ ਗਈ ਸੀਗੀ। ਉਹ ਮੈਂ ਇਸੇ ਮਹੀਨੇ ਦੇ ਵਿੱਚ ਵਿੱਚ ਹੀ ਸ਼ਾਇਦ ਉਹਨੂੰ ਕਰਵਾ ਦੇਣੀ
ਜੀ।
ਜੇ
ਜੀ।
ਠੀਕ ਹੈ, ਬਲਕਿ ਵੀਹ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਮੈਂ ਉਹਨੂੰ ਡਨ ਹੀ ਕਰਵਾ ਦੇਣੀ ਪੇਮੈਂਟ।
ਜੀ।
ਮੈਂ ਇੱਕ ਦਿਨ ਅੱਗੇ ਵੀ ਮੇਰੇ ਕੋਲੇ
ਜੀ ਬਾਈ, ਉਹਨਾਂ ਦਾ ਇਹ ਕਹਿਣਾ, ਉਹ ਕਹਿੰਦੇ ਅਸੀਂ ਨਾ ਵਿਆਜ ਤੇ ਪੈਸੇ ਚੱਕੇ ਸੀਗੇ ਤੇ ਅਸੀਂ ਇਹਨਾਂ ਨੂੰ ਦੱਸਿਆ ਸੀ ਕਿ ਅਸੀਂ ਮਜ਼ਦੂਰ ਫੈਮਿਲੀ ਚੋਂ ਆ ਤੇ ਮਸਾਂ ਪੈਸਾ ਇਕੱਠਾ ਕੀਤਾ ਸੀ।
ਬਈ ਦੇਖੋ, ਜੇ ਕੋਈ ਵੀ ਬੰਦਾ ਕੰਮ ਕਰਵਾਉਂਦਾ ਏ, ਉਹਨੂੰ ਆਪਾਂ ਘਰੋਂ ਤਾਂ ਫੜ ਕੇ ਲਿਆਉਂਦੇ ਨਹੀਂ, ਬਾਂਹ ਫੜ ਕੇ ਵੀ ਬਈ ਤੂੰ ਕੰਮ ਕਰਾ ਤੇ ਤੂੰ ਵਿਆਜੂ ਪੈਸੇ ਲੈ ਕੇ ਕੰਮ ਕਰਵਾ, ਹਨਾ।
ਹੂੰ।
ਆਪਾਂ ਕੰਮ ਜਿਹੜਾ ਕਰਕੇ ਦਿੱਤਾ ਸੀ ਬਈ ਉਹ ਜੈਨੂਅਨ ਹੀ ਕੰਮ ਕਰ,
ਚਲੋ ਚਲੋ ਉਹਦੇ 'ਚ ਇਹ ਵੀ ਆ ਬਾਈ, ਜੇ ਚਲੋ ਭਰੋਸਾ ਕਰ ਲਿਆ, ਉਹ ਕਹਿੰਦੇ ਅਸੀਂ ਅਸੀਂ ਕਹਿੰਦੇ ਭਰੋਸਾ ਕਰਕੇ ਚਲੋ ਉਹਨਾਂ ਦੇ ਦਿੱਤੇ ਸੀ, ਪਰ ਸਾਨੂੰ ਹੁਣ ਤੰਨੇ ਬੰਨੇ ਨਹੀਂ ਲਾਇਆ ਜਾ ਰਿਹਾ ਕੋਈ।
ਆਪਾਂ ਭਰੋਸਾ ਵੀ ਜਿੱਤਾ, ਆਪਾਂ ਭਰੋਸਾ ਜਿੱਤਿਆ ਨਾ ਵੀਰ ਜੀ, ਆਪਾਂ ਆਪਾਂ ਵੀਜ਼ਾ ਲਗਵਾ ਕੇ ਦਿੱਤਾ ਸੀ ਕਿਸੇ ਬੰਦੇ
ਜੀ।
ਤੇ ਉਹ ਜਨ ਪਿਆ ਕੋਲੇ ਖੜਾ ਸੀ,
ਕਿਸੇ ਬੰਦਿਆਂ ਦੇ ਕਾਰਨ
ਜੀ।
ਕਹਿ ਸੀ ਮਾੜਾ ਜਿਹਾ ਵੀ ਫੋਨ ਜਾਂਦਾ ਪਿਆ ਗਾ।
ਇਹ ਬੰਦੇ ਨੇ ਟਰੈਵਲ ਨਹੀਂ ਕੀਤਾਗਾ।
ਜੀ।
ਮੈਂ ਇਹਨਾਂ ਨੂੰ ਇੱਕ ਨਹੀਂ, ਮੈਂ ਪੰਜਾਹ ਐਗਜ਼ਾਮਪਲਾਂ ਦੇ ਦੂੰਗਾ ਤੁਹਾਨੂੰ, ਪੰਜਾਹ ਨੰਬਰ ਰਸ਼ੀਆ ਦੇ ਵਿੱਚ ਮੇਰੇ ਸਟੂਡੈਂਟ ਜਿਹੜੇ ਫਾਰਵਰਡ ਕਰ ਦੂੰਗਾ ਕਿ ਉੱਥੇ ਕਿਵੇਂ ਮਾਹੌਲ ਹੈ, ਕਿਵੇਂ ਰਹਿੰਦੇ ਪਏ ਬੱਚੇ, ਕਿੰਨੇ ਕੁ ਪੈਸੇ ਅਰਨ ਕਰਦੇ ਪਏ। ਉੱਨੀ ਉੱਨੀ ਸਾਲ ਦੀਆਂ ਕੁੜੀਆਂ ਉੱਥੇ ਡੇਢ ਡੇਢ ਲੱਖ ਰੁਪਏ, ਸਵਾ ਸਵਾ ਲੱਖ ਰੁਪਏ ਅਰਨ ਕਰਦੀਆਂ ਪਈਆਂ, ਵਧੀਆ ਰਹਿੰਦੀਆਂ ਪਈਆਂ। ਇਹ ਕਿਸੇ ਕਾਰਨ ਕੋਈ ਬੰਦੇ ਸੀਗੇ, ਉਹ ਮੁੜ ਕੇ ਆਏ ਸੀ, ਉਹਨਾਂ ਦੇ ਕਾਰਨ ਇਹ ਬੰਦਿਆਂ ਨੇ ਟਰੈਵਲ ਪਿੱਛੇ ਪਹਿਲਾਂ ਗਰਾਰੀ ਉਡਾਈ ਵੀ ਅਸੀਂ ਨਹੀਂ ਜਾਣਾ, ਅਸੀਂ ਪੈਸੇ ਵਾਪਸ ਲੈਣੇ ਆ, ਠੀਕ ਹੈ।
ਹੂੰ।
ਜਦੋਂ ਟਾਈਮ ਲੰਘ ਗਿਆ, ਬਹਿਸ ਚੱਲਦੀ ਰਹੀ, ਅਸੀਂ ਇਹਨੂੰ ਮਨਾਉਂਦੇ ਰਹੇ ਕਿ ਬਈ ਤੂੰ ਚਲਾ ਜਾ, ਤੂੰ ਚਲਾ ਜਾ, ਉੱਥੇ ਚਲਾ ਜਾ, ਕੋਈ ਦਿੱਕਤ ਨਹੀਂ। ਫਿਰ ਜਦੋਂ ਐਂਡ ਤੇ ਮੰਨਿਆ ਏ, ਉਦੋਂ ਨੂੰ ਬਈ ਟਾਈਮ ਲੰਘ ਗਿਆ ਸੀਗਾ, ਠੀਕ ਹੈ।
ਹੂੰ। ਨਹੀਂ, ਤੁਸੀਂ ਬਾਈ ਹੁਣ ਮੰਨਦੇ ਹੋ ਵੀ ਪੈਸੇ, ਤੁਸੀਂ ਮੰਨਦੇ ਹੋ ਵੀ ਪੈਸੇ ਦੇਣੇ ਆ?
ਆਪਾਂ ਵੀਜ਼ਾ ਲਗਵਾ ਕੇ ਦਿੱਤਾ ਸੀ ਵੀਜ਼ੇ ਨੂੰ।
ਹਾਂਜੀ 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 ਬਾਈ, ਦੇਣੇ ਆ, ਦੇਣੇ ਆ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਦੇਣੇ ਆ।
ਕਦੋਂ ਤੱਕ ਕਦੋਂ ਤੱਕ ਦੇ ਸਕਦੇ ਹੋ? ਕੋਈ ਹੈ ਤੁਹਾਡੇ ਕੋਲੇ ਡੇਟ ਬਾਉਂਡ ਕਰ ਸਕਦੇ ਹੋ ਤੁਸੀਂ ਕੋਈ?
ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਆਹ ਮੰਥ ਦੀ ਵੀਰੇ ਮੈਨੂੰ ਪੈਸੇ ਦੇ ਦੂੰਗਾ। ਮੈਂ ਤਾਂ ਥੋੜੇ ਦਿਨ ਪਹਿਲਾਂ ਨਾ, ਮੈਂ ਮੇਰੀ ਕਮੇਟੀ ਦੀ ਬੋਲੀ ਹੋਣੀ ਸੀਗੀ, ਮੈਂ ਪੈਸੇ ਚੱਕਣੇ ਸੀ, ਮੈਨੂੰ ਐ ਸੀ ਵੀ ਸਭ ਤੋਂ ਪਹਿਲਾਂ ਮਨਿੰਦਰ ਨੂੰ ਪੈਸੇ ਦੇਣੇ, because ਇਹ ਮੁੰਡੇ ਨਾਲ ਮੇਰੀ ਵੈਸੇ ਵੀ ਮਤਲਬ ਕਿ ਚਲੋ ਵੈਸੇ ਇਹ ਨਹੀਂ ਹੈਗਾ ਗਾ ਕਿ ਹਰੇਕ ਬੰਦਾ ਕਿਵੇਂ ਨਾ ਕਿਵੇਂ ਕਰਕੇ ਔਖਾ ਹੋ ਕੇ ਪੈਸੇ ਕਰਦਾ ਏ, ਠੀਕ ਹੈ।
ਹੂੰ। ਜੀ।
ਟਾਈਮ ਵੀ ਵਾਹਵਾ ਹੋ ਗਿਆ ਸੀਗਾ, ਠੀਕ ਹੈ।
ਜੀ।
ਫਿਰ ਮੇਰੇ ਥੋੜੇ ਜਿਹੇ ਫੈਮਿਲੀ ਰਿਲੇਸ਼ਨ ਵੀ ਸੀਗੇ ਇਹਦੇ ਨਾਲ, ਬੰਦੇ ਨਾਲ, ਬੰਦੇ ਵੀ ਸਾਊ ਆ, ਠੀਕ ਹੈ।
ਹੂੰ।
ਆਪਣਾ ਕੋਈ ਮਾੜਾ ਨਹੀਂ ਕੀਤਾ, ਜਿਹੜਾ ਬੰਦਾ ਨਹੀਂ ਗਿਆ ਉਹਦਾ ਕਸੂਰ ਹੀ ਕੋਈ ਨਹੀਂਗਾ, ਠੀਕ ਹੈ।
ਜੀ।
ਪੱਚੀ ਕੁ ਤਰੀਕ ਤੱਕ ਨਾ ਮੈਂ ਇਸ ਮਹੀਨੇ ਪੂਰੀ ਕੋਸ਼ਿਸ਼ ਕੀਤੀ ਸੀ ਵੀਰੇ, ਬਟ ਕਮੇਟੀ ਇੱਕ ਲੱਖ ਛਿਆਸੀ ਹਜ਼ਾਰ ਤੇ ਗਈ, ਮੇਰੇ ਹੱਥ ਨਹੀਂ ਆਈ।
ਹੂੰ।
ਉਹ ਮੈਨੂੰ ਨਜਾਇਜ਼ ਹੀ ਪੈਸੇ ਪੈ ਜਾਣੇ ਸੀ ਬਹੁਤ ਜ਼ਿਆਦਾ, ਮੈਂ ਚੱਕੀ ਨਹੀਂ।
ਹੂੰ। ਜੀ।
ਇਸ ਮੰਥ ਮੇਰੀ ਕਮੇਟੀ ਮੰਨ ਕੇ ਚੱਲੋ ਜੇ ਮੈਂ ਪੰਦਰਾਂ ਨੂੰ ਮੇਰੀ ਬੋਲੀ ਹੁੰਦੀ ਹੁੰਦੀ ਹੈ, ਠੀਕ ਹੈ, ਤੇ ਮੈਨੂੰ ਪੱਚੀ ਕੁ ਨੂੰ ਉਹਦਾ ਭੁਗਤਾਨ ਦਸ ਦਿਨ ਬਾਅਦ ਮਿਲ ਜਾਂਦਾ।
ਜੀ।
ਮੈਂ ਇਹਦੇ ਪੈਸੇ, ਮੈਂ ਇਹਨੂੰ ਕਿਹਾ ਸੀ ਵੀਰੇ ਮੈਂ ਤੇਰੇ ਸਾਰੇ ਪੈਸੇ ਇਕੱਠੇ ਇੱਕੇ ਵਾਰੀ ਦੇਊਂਗਾ, ਤੂੰ ਬਾਘੇ ਪੁਰਾਣੇ ਆ ਜੀ, ਮੇਰੇ ਤੋਂ ਪੈਸੇ ਲੈ ਜੀ, ਮੇਰਾ ਚੈੱਕ ਦੇ।
ਜੀ।
ਦੇਣੇ ਆ ਪੈਸੇ, ਆਪਾਂ ਮੁੱਕਰਦੇ ਨਹੀਂਗੇ।
ਧੰਨਵਾਦ ਜੀ, ਸ਼ੁਕ ਸ਼ੁਕਰੀਆ ਬਾਈ, ਧੰਨਵਾਦ।